ਛਿੱਤ ਪਤ, ਛਿੱਤ ਕਹਿੰਦੇ ਧਰਤੀ ਨੂੰ, ਤੇ ਛਿੱਤ ਪਤ ਧਰਤੀ ਦਾ ਪਤੀ, ਮਾਲਕ, ਰਾਜਾ। ਮਹਾਰਾਜ ਕਹਿਣ ਲੱਗੇ, ਸੁਣੋ, ਤੁਸੀਂ ਵਰਨਾਂ 'ਚ ਵੰਡ ਕੇ ਥੇ ਕਰ ਦਿੱਤਾ, ਤੁਸੀਂ ਉੱਚੇ ਹੋ ਕੇ ਖੱਤਰੀ ਬਣ ਕੇ ਬਹਿ ਗਏ, ਉਹ ਨੀਚ ਹੋ ਗਿਆ ਉਹ। ਤੁਸੀਂ ਨਹੀਂ ਆਓ ਜੇ ਤੇ ਭਾਈ ਇਹ ਸਰੂਪ ਧਾਰਨ ਕਰਦੇ ਹੋ, ਭਰਮ ਤਿਆਗਦੇ ਹੋ, ਆਓ ਸਵੈ ਮਾਨ ਨਾਲ ਸਿਰ ਉੱਚਾ ਕਰਕੇ ਜੀਓ। ਤੇ ਜੇ ਤੁਸੀਂ ਨਹੀਂ ਆਉਣਾ, ਸਾਹਿਬ ਕਹਿੰਦੇ ਫਿਰ ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਨਾ ਇਹ ਨੀਚ ਹੈ, ਉਸ ਇਹ ਧਰਤੀ ਦੇ ਉੱਤੇ ਉਹਨਾਂ ਦੇ ਨਿਸ਼ਾਨ ਝੁੱਲਣਗੇ, ਡੰਕੇ ਵੱਜਣਗੇ, ਉਹਨਾਂ ਦੀ ਗੂੰਜ, ਉਹਨਾਂ ਦੀ ਧੁਨਕਾਰ ਪੂਰੇ ਵਿਸ਼ਵ ਦੇ ਅੰਦਰ ਜੈ ਜੈਕਾਰ ਹੋਏਗੀ। ਮਹਾਰਾਜ ਕਹਿੰਦੇ, ਇਨ ਗਰੀਬ ਸਿੱਖਨ ਕੋ ਦਿਉ ਪਾਤਸ਼ਾਹੀ, ਯਾਦ ਕਰੈ ਹਮਰੀ ਗੁਰਿਆਈ। ਤੁਸੀਂ ਤੁਹਾਡੀ ਮੌਜ ਹੈ, ਤੁਹਾਨੂੰ ਕਹਿੰਦੇ ਆ ਜਾਓ, ਤੁਸੀਂ ਵਰਨਾਂ 'ਚ ਵੰਡਿਆ ਸਮਾਜ ਨੂੰ, ਨਹੀਂ ਤੇ ਇਹੀ ਧਰਤੀ ਦੇ ਰਾਜੇ ਬਣਨਗੇ।
ਚੌਪਈ ਸ਼ੁਭ ਕ੍ਰਿਤ ਬਿਨ ਬਲਹੀਨ ਅਨਾਥਾ।
ਹਾਂ, ਯਾਦ ਰੱਖੋ, ਜੇ ਭਲੇ ਪਾਸੇ ਨਹੀਂ ਤੁਰੋਗੇ ਤੇ ਇਦਾਂ ਹੀ ਦੀਨ ਤੇ ਅਨਾਥ ਬਣ ਕੇ ਜੀਓਗੇ।
ਹਮ ਧਰ ਤਿਨ ਮਾਥੇ ਪਰ ਹਾਥਾ।
ਸਾਡਾ ਮਨੋਰਥ ਹੈ ਵੀ ਜਿਨ੍ਹਾਂ ਨੂੰ ਸਮਾਜ ਨੇ ਦੱਬਿਆ, ਕੁਚਲਿਆ, ਲਤਾੜਿਆ ਹੋਇਆ, ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਉਹਨਾਂ ਨੂੰ ਉੱਚਾ ਚੁੱਕਿਆ ਜਾਵੇ।
ਤੁਰਕਨ ਕੋ ਦੇ ਤੁਰਤ ਤੁਰਾਈ।
ਤੇ ਇਹ ਜਿਹੜੀ ਜ਼ਾਲਮ ਹਕੂਮਤ ਤੁਰਕਾਂ ਦਾ ਰਾਜ ਹੈ, ਜਿਹੜੇ ਹਾਕਮ ਆਪਣੇ ਰਾਜ ਮੱਧ ਵਿੱਚ ਨਸ਼ੇ ਵਿੱਚ ਅੰਨੇ ਹੋਏ ਆ, ਇਹਨਾਂ ਨੂੰ ਤੁਰੰਤ ਤੁਰਕਨ ਕੋ ਦੇ ਤੁਰਤ ਤੁਰਾਈ, ਇਹਨਾਂ ਨੂੰ ਤੁਰਦਾ ਕਰ ਦਿਆਂਗੇ। ਭਾਵ ਇਹ ਮੁਗਲਈ ਰਾਜ ਖਤਮ ਹੋ ਜਾਏਗਾ।
ਮੁਗਲ ਚਮੂ ਦੇ ਗਰਦ ਮਿਲਾਈ।
ਇਹ ਮੁਗਲਾਂ ਦੀ ਫੌਜ ਜਿਹੜੀ ਅੱਜ ਸਾਰਿਆਂ ਨੂੰ ਆਪਣੇ ਪੈਰਾਂ ਥੱਲੇ ਦੱਬ ਰਹੀ ਹੈ ਨਾ, ਇਹਨਾਂ ਨੂੰ ਗਰਦ ਵਿੱਚ ਮਿਲਾ ਦਿਆਂਗੇ, ਮਿੱਟੀ ਵਿੱਚ ਮਿਲਾ ਦਿਆਂਗੇ।
ਸਿਵਕਾ ਘੋਰੇ ਗਜ ਅੰਬਾਰੀ।
ਸਿਵਕਾ, ਰਥ, ਘੋੜੇ, ਹਾਥੀ, ਹਾਥੀਆਂ ਦੇ ਉੱਤੇ ਝੂਲਦੇ ਹੋਏ ਹੌਦੇ, ਅੰਬਾਰੀਆਂ।
ਤੰਬੂ ਭੇਰ ਦਮਾਮੇ ਭਾਰੀ।
ਤੰਬੂ, ਭੇਰ, ਦਮਾਮੇ, ਨਗਾਰੇ, ਵੱਡੇ ਵੱਡੇ ਸ਼ਾਮਿਆਨੇ, ਹਾਥੀ, ਘੋੜੇ, ਸੋਨੇ ਦੀਆਂ ਪਾਲਕੀਆਂ। ਅੱਜ ਇਹਨਾਂ ਨੂੰ ਤੁਸੀਂ ਨੀਚ ਕਹਿ ਕੇ ਦੁਰਕਾਰਿਆ ਹੋਇਆ ਨਾ, ਇਹ ਮਾਲਕ ਹੋਣਗੇ ਸਭ ਦੇ, ਤੇ ਤੁਰਕਾਂ ਨੂੰ ਗਰਦ ਵਿੱਚ ਮਿਲਾ ਦਿਆਂਗੇ।
ਰੂਪਾ ਕੰਚਨ ਬਜਰ ਖਜ਼ਾਨਾ।
ਵੱਡੇ ਖਜ਼ਾਨੇ, ਸੋਨੇ ਚਾਂਦੀ ਦੌਲਤਾਂ, ਖਜ਼ਾਨਿਆਂ ਦਾ ਟੋਟਾ ਨਹੀਂ ਹੋਵੇਗਾ।
ਰਾਜ ਸਾਜ ਔਰੇ ਬਿਧ ਨਾਨਾ।
ਅਤੇ ਹੋਰ ਰਾਜ ਸਾਜ, ਸੁੱਖ ਸ਼ੋਭਾ, ਸ਼ਾਨੋ ਸ਼ੌਕਤ, ਵੱਖ-ਵੱਖ ਭਾਂਤ ਦੀ, ਔਰੇ ਬਿਧ ਨਾਨਾ, ਵੱਖ-ਵੱਖ ਤਰ੍ਹਾਂ ਦੀ।
ਹੁਕਮ ਚਲਤ ਹੈ ਜਹ ਕਹਿ ਜਿਨ ਕੋ।
ਜਿੱਥੇ ਕਿਤੇ ਤੁਰਕਾਂ ਦਾ ਅੱਜ ਹੁਕਮ ਚੱਲ ਰਿਹਾ ਨਾ, ਇਹ ਬੜੇ ਤਾਕਤਾਂ ਵਾਲੇ ਬਣੇ, ਦੌਲਤਾਂ ਦੇ ਮਾਲਕ ਬਣੇ, ਇੱਥੇ ਸਾਰੇ ਦੇਸ਼ ਵਿੱਚ ਇਹਨਾਂ ਦਾ ਹੁਕਮ ਚੱਲ ਰਿਹਾ ਹੈ।
ਖੋਜਿਓ ਖੋਜ ਨਾ ਪਾਵੇਂ ਤਿਨ ਕੋ।
ਮਹਾਰਾਜ ਕਹਿੰਦੇ ਲੱਭਣ ਗਿਆ ਨਹੀਂ ਲੱਭਣਗੇ। ਲੱਭੋ ਕਿੱਥੇ ਔਰੰਗਜ਼ੇਬ ਦੇ ਵਾਰਸ, ਕਿੱਥੇ ਜਹਾਂਗੀਰ ਦੇ ਵਾਰਸ, ਕਿੱਥੇ ਸ਼ਾਹਜਹਾਂ ਦੇ ਵਾਰਸ, ਕਿੱਥੇ ਨੇ ਵਜੀਦੇ ਦੇ ਵਾਰਸ, ਵੀ ਲੱਭੋ ਉਹਨਾਂ ਨੂੰ। ਦੁਨੀਆ ਲੱਭਣ ਜਾਏਗੀ ਨਾ। ਮਹਾਰਾਜ ਕਹਿੰਦੇ ਵੀ ਉਹ ਲੱਭਣ ਗਿਆ ਨਹੀਂ ਲੱਭਣਗੇ। ਖੋਜਿਓ ਖੋਜ ਨਾ ਪਾਵੈ ਤਿਨ ਕੋ, ਢੂੰਡਣ ਜਾਣ ਨਹੀਂ ਢੂੰਡੇ ਜਾਣਗੇ, ਲੱਭਿਆ ਨਹੀਂ ਲੱਭਣਗੇ।
ਭੀਮ ਚੰਦ ਸੁਣ ਮਾਣ ਅਚੰਭਾ।
ਭੀਮ ਚੰਦ ਹੈਰਾਨ ਹੋ ਗਿਆ ਵੀ ਇਹ ਗੱਲਾਂ ਬਹੁਤ ਵੱਡੀਆਂ ਕਰ ਰਹੇ ਨੇ ਗੁਰੂ ਸਾਹਿਬ ਜੀ। ਅਸੀਂ ਰਾਜੇ, ਫੌਜਾਂ ਦੇ ਮਾਲਕ, ਜੱਦੀ ਪੁਸ਼ਤੀ ਹਥਿਆਰਾਂ ਵਾਲੇ, ਅਸੀਂ ਜਵਾਬ ਦੇ ਦਿੱਤਾ ਤੇ ਕਹਿੰਦੇ ਅਸੀਂ ਇਹ ਨੀਚਾਂ ਨੂੰ ਚੁੱਕ ਕੇ ਐਡੇ ਤਾਕਤਵਰ ਬਣਾ ਦੇਣਾ, ਧਰਤੀ ਉੱਤੇ ਡੰਕੇ ਗੂੰਜਣਗੇ, ਨਿਸ਼ਾਨ ਝੁੱਲਣਗੇ, ਤੇ ਆ ਜਿਹੜੇ ਫੌਜਾਂ ਵਾਲੇ ਆ ਇਹ ਮਿੱਟੀ 'ਚ ਮਿਲ ਜਾਣਗੇ। ਹੁਣ ਵੇਖੋ ਗੱਲ ਤੇ ਅਣਹੋਣੀ ਲੱਗਦੀ ਹੈ ਨਾ ਜੀ, ਵੀ ਇੱਕ ਗਲੀ 'ਚ ਖੜਾ ਬੱਚਾ ਕਹੇ ਮੈਂ ਕੱਲ੍ਹ ਨੂੰ ਰਾਸ਼ਟਰਪਤੀ ਜਾਂ ਆਉਣ ਵਾਲੇ ਵਰੇ 'ਚ ਰਾਸ਼ਟਰਪਤੀ ਅਮਰੀਕਾ ਦਾ ਬਣ ਜਾਣਾ, ਤੇ ਕੋਈ ਕਹੇਗਾ ਵੀ ਅਣਹੋਣੀ ਗੱਲ ਹੈ ਨਾ, ਅਚੰਭਤ ਕਰਨ ਵਾਲੀ ਗੱਲ ਹੈ। ਭੀਮ ਚੰਦ ਸੋਚੀ ਪੈ ਗਿਆ ਵੀ ਇਹ ਜਿੱਡੀਆਂ ਵੱਡੀਆਂ ਗੱਲਾਂ ਗੁਰੂ ਸਾਹਿਬ ਕਰ ਰਹੇ ਹੈ ਵੀ ਮੁਗਲ ਸਲਤਨਤ ਮਿਟ ਜਾਏਗੀ ਤੇ ਆ ਜਿਹੜੇ ਨੀਵੇਂ ਨੇ ਇਹਨਾਂ ਦੇ ਨਿਸ਼ਾਨ ਦਿੱਲੀ ਦੇ ਲਾਲ ਕਿਲੇ ਤੇ ਝੁੱਲਣਗੇ, ਇਹ ਗੱਲ ਮੇਰੀ ਯਕੀਨ ਵਿੱਚ ਨਹੀਂ ਆਉਂਦੀ।
ਕਹਿਣ ਲੱਗਿਓ ਇਹ ਬਾਤ ਅਚੰ ਅਸੰਭਾ।
ਅਸੰਭਵ ਹੈ ਨਾ, ਇਹ ਬਾਤ ਅਸੰਭਵ ਮਤਲਬ ਅਸੰਭਵ ਨਹੀਂ ਹੋ ਸਕਦਾ ਜੀ ਇੱਦਾਂ। ਭੀਮ ਚੰਦ ਕਹਿੰਦਾ ਨਹੀਂ ਹੋ ਸਕਦਾ, ਲਾਲ ਕਿਲੇ ਤੇ ਇਹਨਾਂ ਦੇ ਨਿਸ਼ਾਨ ਕਿੱਥੋਂ ਝੁੱਲਣਗੇ ਜੀ, ਇਹ ਅਵਨੀ ਦੇ ਰਾਜੇ ਕਿੱਥੋਂ ਬਣਨਗੇ, ਸਾਰੀ ਦੁਨੀਆ ਤੇ ਡੰਕੇ ਵੱਜਣਗੇ ਇਹਨਾਂ ਦੇ, ਮੁਗਲ ਖਤਮ ਹੋ ਜਾਣਗੇ, ਅਸੀਂ ਨਹੀਂ ਮੰਨਦੇ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਇਦਾਂ ਦਾ ਪੰਥ ਸਾਜਣਾ, ਕਹਿੰਦੇ ਨਹੀਂ ਨਹੀਂ ਇਦਾਂ ਨਹੀਂ ਹੋ ਸਕਦਾ, ਅਸੀਂ ਇਹ ਅਸੀਂ ਇਹ ਗੱਲਾਂ 'ਚ ਨਹੀਂ, ਅਸੀਂ ਤੁਹਾਡੇ ਨਾਲ ਨਹੀਂ ਆਉਣਾ ਮਹਾਰਾਜ, ਇਦਾਂ ਕਿੱਦਾਂ ਹੋ ਸਕਦਾ, ਮੁਗਲ ਨੇ ਐਡੀ ਸਲਤਨਤ ਹੈ ਤੇ ਤੁਸੀਂ ਨਾਈ ਝੀਰ ਛੀਂਬੇ ਇੱਥੇ ਜੱਟ ਇਕੱਠੇ ਕਰਕੇ ਸਾਰੇ ਜਿਨ੍ਹਾਂ ਨੂੰ ਅਸੀਂ ਦੱਬਿਆ ਹੋਇਆ, ਤੁਸੀਂ ਕਹਿੰਦੇ ਹੋ ਵੀ ਅਸੀਂ ਇਹਨਾਂ ਦੇ ਰਾਜ ਕਰਾ ਦੇਣਾ। ਇਨਹੀ ਕੋ ਸਰਦਾਰ ਬਣਾਉ ਜਿਨ ਕੀ ਜਾਤ ਬਰਨ ਕੁਲ ਨਾਹੀ, ਸਰਦਾਰੀ ਨਾ ਭਈ ਕਦਾਹੀ, ਤਿਨਹੀ ਕੋ ਸਰਦਾਰ ਬਣਾਉ ਤਬੈ ਗੋਬਿੰਦ ਸਿੰਘ ਨਾਮ ਕਹਾਉ।